ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲਬਾਤ ਕਰਨੀ ਹੈ ਅੰਮ੍ਰਿਤਪਾਲ ਜਿਹੜਾ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਿਹਾ ਹੈ, ਬੈਠਾ ਤਾਂ ਵੈਸੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ। ਇਹ ਤਾਣਾ ਬਾਣਾ ਜਿਹੜੇ ਕੌਮ ਦੇ ਘੜੰਮ ਚੌਧਰੀ ਨੇ ਉਹਨਾਂ ਨੇ ਬੁਣਿਆ ਤਾਂ ਇਸ ਕਰਕੇ ਹੈ ਕਿ ਅੰਮ੍ਰਿਤਪਾਲ ਸ਼ਾਇਦ ਜਿੱਤ ਕੇ ਜੇਲ੍ਹ ਤੋਂ ਬਾਹਰ ਆ ਜਾਏ, ਤੇ ਪਰ ਜਿਹੜਾ ਸਰਵੇ ਆ ਉਹ ਸੀਟ ਦਾ ਉਹ ਤਕਰੀਬਨ ਅੰਮ੍ਰਿਤਪਾਲ ਦੇ ਉਲਟ ਜਾ ਰਿਹਾ। ਤੇ ਅੰਮ੍ਰਿਤਪਾਲ ਨੂੰ ਪਲਾਂਟ ਕਰਨ ਵਾਲੇ ਕੌਣ ਨੇ ਤੇ ਇਹਦਾ ਅਸਰ 13 ਦੀਆਂ 13 ਲੋਕ ਸਭਾ ਸੀਟਾਂ 'ਤੇ ਜਾਵੇ, ਲੋਕਾਂ ਦੇ ਵਿੱਚ ਚਰਚਾ ਹੋਵੇ, ਇਹ ਬਹੁਤ ਵੱਡੀ ਪਾਲਿਸੀ ਹੈ। ਮੈਂ ਜਿੱਥੋਂ ਤੱਕ ਅੱਜ ਗੱਲਬਾਤ ਸੁਣੀ ਹੈ ਮੀਡੀਆ ਰਾਹੀਂ ਚਰਚਾਵਾਂ ਛਿੜੀਆਂ ਹੋਈਆਂ ਨੇ, ਉੱਥੋਂ ਕੁਝ ਕੁ ਬੁੱਧੀਜੀਵੀ ਲੋਕ ਇਹ ਕਹਿੰਦੇ ਸੁਣੇ ਨੇ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਜੂਨ 84 ਦੇ ਵਿੱਚ ਦਰਬਾਰ ਸਾਹਿਬ 'ਤੇ ਅਟੈਕ ਕਰਵਾਇਆ, ਜਿਹੜੇ ਅਟੈਕ ਕਰਾਉਣ ਦੀ ਵਜ੍ਹਾ ਬਣੇ, ਜਿਨ੍ਹਾਂ ਦੀ ਵਜ੍ਹਾ ਕਰਕੇ ਅਟੈਕ ਹੋਇਆ ਦਰਬਾਰ ਸਾਹਿਬ 'ਤੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਨਿਹੱਥੇ ਲੋਕ ਮਾਰੇ ਗਏ। ਉਦੋਂ ਬਾਅਦ ਦੇ ਵਿੱਚ ਅੱਤਵਾਦ ਪੈਦਾ ਹੁੰਦਾ ਹੈ, ਲੁੱਟਾਂ ਖੋਹਾਂ ਹੁੰਦੀਆਂ ਨੇ, ਗੈਂਗਸਟਰਵਾਦ ਪੈਦਾ ਹੋਇਆ। ਤੇ ਇਹ ਉਹ ਲੋਕ ਨੇ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਤਵਾਦ ਵੀ ਪੈਦਾ ਹੁੰਦਾ ਹੈ। ਤੇ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਜਿਨ੍ਹਾਂ ਲੋਕਾਂ ਨੇ ਵੇਖਿਆ ਤੇ ਉਹ ਲੋਕ ਅੱਜ ਵੀ ਅੱਖਾਂ ਬੰਦ ਕਰ ਲੈਂਦੇ ਨੇ, ਤੇ ਅੱਜ ਵੀ ਉਹ ਲੋਕ ਪਿੱਟ ਪਿੱਟ ਕੇ ਧਾਹਾਂ ਮਾਰ ਕੇ ਕਹਿੰਦੇ ਨੇ ਕਿ ਅੱਤਵਾਦ ਦਾ ਦੌਰ ਦੁਬਾਰਾ ਨਾ ਆਵੇ। ਪਰ ਜਿਹੜੇ ਹੁਣ ਇਹਦੇ ਵਿੱਚ ਲੱਖਾ ਸਿਧਾਣਾ ਵੀ ਵਿੱਚ ਆ ਜਾਂਦਾ, ਆ ਭਾਨੇ ਸਿੱਧੂ ਵਰਗੇ ਆ ਜਾਂਦੇ ਨੇ ਫਰੀਦਕੋਟ 'ਤੇ, ਕਹਿੰਦਾ ਜਿਹੜੇ ਪ੍ਰਚਾਰਕ ਕਰਮਜੀਤ ਅਨਮੋਲ ਦਾ ਪ੍ਰਚਾਰ ਕਰਦੇ ਉਹਨਾਂ ਨੇ ਛਿੱਤਰ ਫੇਰੋ ਫੜ ਕੇ, ਜਾਣੀ ਕਿ ਇਹੋ ਜਿਹੀ ਗੁੰਡਾਗਰਦੀ, ਜਿਵੇਂ ਲੱਖੇ ਸਿਧਾਣੇ ਨੇ ਅੰਮ੍ਰਿਤਪਾਲ ਦੀ ਮਾਂ ਨੂੰ ਸੱਦ ਕੇ ਪੇਪਰ ਭਰਵਾਏ ਆਪਣੇ, ਜਾਣੀ ਕਿ ਨੋਮੀਨੇਸ਼ਨ ਹੋਇਆ, ਜਾਣੀ ਕਿ ਇਹ ਕਿਤੇ ਨਾ ਕਿਤੇ ਉਹ ਦੌਰ ਜਿਹੜਾ ਅੱਤਵਾਦ ਦਾ ਸੀ ਇਹ ਸ਼ੁਰੂ ਕਰਨਗੇ ਇਹ ਲੋਕ। ਬੁੱਧੀਜੀਵੀ ਲੋਕਾਂ ਦੀ ਇਹ ਰਾਏ ਹੈਗੀ ਆ ਕਿ ਇਹਨਾਂ ਲੋਕਾਂ ਤੋਂ ਬਚਿਆ ਜਾਵੇ। ਜਿਹੜੇ ਵੀ ਇਹਨਾਂ ਦੇ ਇਕੱਠਾਂ ਵਿੱਚ ਸ਼ਾਮਲ ਹੁੰਦੇ ਨੇ ਉਹਦੇ ਵਿੱਚ ਜ਼ਿਆਦਾ ਤੌਰ 'ਤੇ ਨਸ਼ੇੜੀ ਮੰਡੀਰ ਹੈ, ਜਿਨ੍ਹਾਂ ਦੀ ਵੋਟ ਵੀ ਬਿਲਕੁਲ ਨਹੀਂ ਬਣੀ, ਜਿਨ੍ਹਾਂ ਦਾ ਕੋਈ ਪੰਜਾਬ ਦੇ ਮੁੱਦਿਆਂ ਦੇ ਨਾਲ ਕੋਈ ਲਾਗਾ ਦੇਗਾ ਨਹੀਂ। ਔਰ ਖਾਸ ਕਰਕੇ ਜੇ ਤੁਸੀਂ ਅੰਮ੍ਰਿਤਪਾਲ ਦੀ ਜਾਂ ਇਹ ਬਹੀਰ ਦੀ ਗੱਲ ਕਰਦੇ ਹੋ, ਜਿਹੜੇ ਇਹਨੂੰ ਚਲਾਉਣ ਵਾਲੇ ਨੇ, ਇਹਨਾਂ ਦੇ ਕੋਲੇ ਕੋਈ ਆਪਣਾ ਏਜੰਡਾ ਨਹੀਂ, ਨਾ ਧਾਰਮਿਕ, ਨਾ ਸਮਾਜਿਕ, ਨਾ ਕੋਈ ਪੰਜਾਬ ਦੇ ਇਹਨਾਂ ਕੋਲੇ ਕੋਈ ਇਸ਼ੂ, ਕੋਈ ਮੁੱਦੇ ਨੇ। ਕੇਵਲ ਫੜ੍ਹਾਂ ਮਾਰ ਕੇ ਇਲੈਕਸ਼ਨ ਲੜ ਕੇ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਪੰਜਾਬ ਦੇ ਵਿੱਚ ਉਹ ਮਾਹੌਲ ਪੈਦਾ ਕਰ ਰਹੇ ਨੇ ਜਿਹੜੇ ਮਾਹੌਲ ਤੋਂ ਇਹ ਸਾਬਤ ਹੁੰਦਾ ਕਿ ਇੱਥੇ ਅੱਤਵਾਦ ਦਾ ਦੌਰ ਦੁਬਾਰਾ ਆ ਸਕਦਾ ਹੈ। ਕਿਉਂਕਿ ਜਦੋਂ ਕੰਟਰੋਲ ਕਰਨਾ ਪੈਂਦਾ ਫਿਰ ਇਹ ਕਹਿੰਦੇ ਨੇ ਹਕੂਮਤ ਧੱਕਾ ਕਰਦੀ ਹੈ, ਬੜਾ ਕੁਝ ਪਹਿਲਾਂ ਵੀ ਹੋਇਆ ਤੇ ਹੁਣ ਵੀ ਇਹ ਲੋਕ ਉਹੀ ਨੈਰੇਟਿਵ ਬਣਾ ਰਹੇ ਨੇ ਜਿਹੜਾ ਜੂਨ 84 ਵੇਲੇ ਹੋਇਆ ਜਾਂ ਉਦੋਂ ਬਾਅਦ 92 ਤੋਂ ਬਾਅਦ ਸ਼ੁਰੂ ਹੁੰਦਾ ਹੈ ਅੱਤਵਾਦ ਦਾ ਦੌਰ, ਜਿਹਦੇ ਵਿੱਚ ਸ਼ਰੇਆਮ ਡਾਕੇ ਮਾਰੇ ਗਏ। ਜਦੋਂ ਤੁਸੀਂ ਅੱਤਵਾਦ ਦਾ ਦੌਰ ਦੇਖੋਗੇ, ਉਦੋਂ ਸ਼ਰੇਆਮ ਘਰਾਂ ਦੇ ਵਿੱਚ ਰਾਤਾਂ ਨੂੰ ਇੱਜ਼ਤਾਂ ਲੁੱਟੀਆਂ ਗਈਆਂ, ਪੱਤ ਲੁੱਟੀ ਗਈ। ਤੇ ਇਹ ਉਹ ਅੱਤਵਾਦ ਦੇ ਵਿੱਚ ਰਹਿਣ ਵਾਲੇ ਲੋਕ ਸੀ ਜਿਨ੍ਹਾਂ ਦੇ ਲੰਬੇ ਚੋਲੇ ਸੀ, ਮੂੰਹ ਮੁਹਾਂਦਰਾ ਸਿੱਖੀ ਵਾਲਾ ਸੀ ਇਹਨਾਂ ਦਾ, ਸਿੱਖ ਚਿਹਰੇ ਸੀ ਤੇ ਇਹਨਾਂ ਨੇ ਸਿੱਖ ਕੌਮ ਨੂੰ ਬਦਨਾਮ ਕਰਨ ਤੋਂ ਸਿਵਾਏ ਹੋਰ ਕੁਝ ਨਹੀਂ ਖੱਟਿਆ। ਤੇ ਹੁਣ ਵੀ ਇਹ ਲੋਕ ਅੱਤ ਚੱਕੀ ਫਿਰਦੇ ਨੇ। ਆ ਪਹਿਲਾਂ ਲੱਖਾ ਸਿਧਾਣੇ ਨੂੰ ਜਦੋਂ ਪੁੱਛਿਆ ਗਿਆ ਕਿ ਤੂੰ ਕਿਹਦੇ ਏਜੰਡੇ ਤੇ ਇਲੈਕਸ਼ਨ ਲੜੇਂਗਾ, ਮਾਨ ਸਾਹਿਬ ਦਾ ਚੋਣ ਨਿਸ਼ਾਨ ਹੋਊ? ਪਹਿਲਾਂ ਕਹਿੰਦਾ ਹਾਂ, ਬਾਅਦ ਵਿੱਚ ਕਹਿੰਦਾ ਨਹੀਂ, ਮੈਂ ਆਜ਼ਾਦ ਲੜਾਂਗਾ। ਯਾਨੀ ਕਿ ਉਦੋਂ ਬਾਅਦ ਦੇ ਵਿੱਚ ਅੰਮ੍ਰਿਤਪਾਲ ਦੀ ਮਾਂ ਨੂੰ ਲੈ ਕੇ ਆਉਂਦਾ, ਨੋਮੀਨੇਸ਼ਨ ਹੁੰਦੇ ਨੇ, ਪੇਪਰ ਕਾਗਜ਼ ਭਰੇ ਜਾਂਦੇ ਨੇ ਇਲੈਕਸ਼ਨ ਲੜਨ ਵਾਸਤੇ। ਯਾਨੀ ਕਿ ਕੁੱਲ ਮਿਲਾ ਕੇ ਇਹ ਜਿਹੜੇ ਘੜੰਮ ਚੌਧਰੀ ਨੇ, ਉਹਦੇ ਵਿੱਚ ਲੱਖਾ ਸਿਧਾਣਾ, ਭਾਨਾ ਸਿੱਧੂ ਹੋ ਗਿਆ, ਰਾਜ ਖਾਲਸੇ ਵਰਗੇ, ਮੱਗੂ ਵਰਗੇ ਜਿਹੜੇ ਵੀ ਹੈਗੇ ਨੇ, ਇਹ ਸਾਰੇ ਉਹ ਲੋਕ ਨੇ ਜਿਹੜੇ ਅੱਤਵਾਦ ਨੂੰ ਬੜਾਵਾ ਦੇ ਰਹੇ ਨੇ, ਪੰਜਾਬ ਦਾ ਮਾਹੌਲ ਖਰਾਬ ਕਰਨਗੇ। ਔਰ ਜਿੱਤਣ ਦੀ ਗੱਲ ਤਾਂ ਤੁਹਾਨੂੰ ਭੁੱਲਣਾ ਪੈਣਾ ਕਿ ਉਹ ਸਮਾਂ ਨਹੀਂ ਮੁੜ ਕੇ ਆ ਸਕਦਾ ਜਿਹੜੇ ਸਮੇਂ ਤੁਸੀਂ ਵੇਟ ਕਰ ਰਹੇ ਹੋ। ਤੁਸੀਂ ਵੇਟ ਕਰ ਰਹੇ ਹੋ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ ਤੇ ਜੇਲ੍ਹਾਂ ਦੇ ਵਿੱਚ ਵੱਧ ਤੋਂ ਵੱਧ ਗੌਰਮੈਂਟ ਅਰੈਸਟ ਕਰੇ ਨੌਜਵਾਨਾਂ ਨੂੰ, ਤੇ ਸਿਮਰਨਜੀਤ ਮਾਨ ਦਾ ਜਿਹੜਾ ਲੈਟਰ ਪੈਡ ਹੈ, ਜਿਹੜਾ ਉਹ ਲੱਖਾਂ ਦੇ ਹਿਸਾਬ ਨਾਲ ਇਕੱਲੀ ਇਕੱਲੀ ਚਿੱਠੀ ਵੇਚੀ ਹੈ, ਵੀ ਉਹ ਧੰਦਾ ਦੁਬਾਰਾ ਚੱਲੇ। ਇਹ ਲੋਕਾਂ ਨੂੰ ਹੁਣ ਚੰਗੀ ਤਰ੍ਹਾਂ ਭਲੀ ਭਾਂਤ ਪਤਾ ਹੈ ਕਿ ਅੱਗੇ ਵਾਲਾ ਕੰਮ ਤੁਹਾਡੇ ਜਿਹੜੇ ਬਿਜ਼ਨਸ ਦੀ ਧਰਮ ਦੇ ਨਾਂ 'ਤੇ, ਕੌਮ ਦੇ ਨਾਂ 'ਤੇ, ਅੱਤਵਾਦ ਦੇ ਨਾਂ 'ਤੇ, ਖਾਲਿਸਤਾਨ ਦੇ ਨਾਂ 'ਤੇ, ਉਹ ਬਿਜ਼ਨਸ ਹੁਣ ਨਹੀਂ ਚੱਲ ਸਕਦੇ। ਤੇ ਮੈਂ ਪ੍ਰਸ਼ਾਸਨ ਨੂੰ ਵੀ ਇੱਕ ਬੇਨਤੀ ਕਰਦਾ ਕਿ ਆਹ ਜਿਹੜੇ ਲੱਖੇ ਵਰਗੇ ਨੇ ਜਾਂ ਅੰਮ੍ਰਿਤਪਾਲ ਵਰਗੇ, ਇਹਨਾਂ 'ਤੇ ਪੂਰੇ ਵਧੀਆ ਤਰੀਕੇ ਦੇ ਨਾਲ ਨਿਗਾਹ ਰੱਖੀ ਜਾਵੇ। ਇਹ ਕਦੋਂ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਕੁਝ ਵੀ ਕਰ ਸਕਦੇ ਆ। ਤੇ ਇਹ ਬੇਨਤੀ ਮੈਂ ਤਾਂ ਕੀਤੀ ਹੈ ਕਿਉਂਕਿ ਜਿਹੜਾ ਤਾਣਾ ਬਾਣਾ ਬੁਣਿਆ ਜਾ ਰਿਹਾ ਪੰਜਾਬ ਨੂੰ ਅੱਗ ਲਾਉਣ ਵਾਸਤੇ, ਉਹ ਕਿਤੇ ਨਾ ਕਿਤੇ ਲੱਖੇ ਵਰਗੇ, ਸਿਮਰਨਜੀਤ ਮਾਨ ਵਰਗੇ, ਅੰਮ੍ਰਿਤਪਾਲ ਜਿਹੜੇ ਚਮਚੇ ਤੁਰੇ ਫਿਰਦੇ ਨੇ, ਇਹਨਾਂ ਦਾ ਪੂਰਾ ਹੱਥ ਹੈ। ਇਹਨਾਂ ਦਾ ਤੋਰੀ ਫੁਲਕਾ ਹੀ ਇੱਥੋਂ ਚੱਲਦਾ। ਜਿੰਨਾ ਚਿਰ ਪੰਜਾਬ ਦੇ ਵਿੱਚ ਕੋਈ ਅੱਗ ਨਹੀਂ ਲੱਗਦੀ, ਕੋਈ ਵਾਰਦਾਤ ਨਹੀਂ ਹੁੰਦੀ, ਤੇ ਜਿਵੇਂ ਮਾਨ ਨੂੰ ਨਕਲੀ ਸ਼ਹੀਦ ਚਾਹੀਦਾ ਹੁੰਦਾ, ਤੇ ਇਹ ਤੋਂ ਬਿਨਾਂ ਇਹਨਾਂ ਦੇ ਪੱਲੇ ਕੁਝ ਪੈਂਦਾ ਨਹੀਂ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਇਲੈਕਸ਼ਨ ਸਿਰ 'ਤੇ ਹੈ, 15 ਕੁ ਦਿਨ ਬਾਕੀ ਨੇ, ਤੇ ਆਪੋ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹੜੇ ਮੰਡੀਰ ਚਾਂਭਲੇ ਹੋਏ ਨੇ ਕੰਟਰੋਲ ਵਿੱਚ ਰੱਖੋ, ਤੇ ਨਹੀਂ ਇਹਨਾਂ ਦਾ ਜਾਣਾ ਕੱਖ ਨਹੀਂ। ਤੇ ਸਾਡੇ ਪੰਜਾਬ ਦਾ ਪਹਿਲਾਂ ਨੁਕਸਾਨ ਬਹੁਤ ਹੋਇਆ, ਦੁਬਾਰਾ ਉਹ ਜਿਹੜਾ ਮਾਹੌਲ ਹੈ ਨਾ ਆਵੇ, ਸ਼ਾਂਤੀ ਦੇ ਨਾਲ ਇਲੈਕਸ਼ਨ ਹੋ ਜਾਣ, ਇਹ ਮੈਂ ਤਾਂ ਬੇਨਤੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।